ਇੱਕ ਮੇਰੀ ਸੱਸ ਨੀ ਬੁਰੀ ਭੈੜੀ, ਰੋਈ ਦੇ ਕਿੱਕਰ ਤੋਂ ਕਾਲੀ। ਗੱਲੇ ਕੱਥੇ ਵੀਰ ਭੁੰਨਦੀ, ਨਿੱਤ ਦੇਵੇ ਮੇਰੇ ਮਾਪਿਆਂ ਨੂੰ ਗਾਲੀ। ਨੀ ਕਿਹੜਾ ਉਸ ਚੰਦਰੀ ਦਾ, ਨੀ ਕਿਹੜਾ ਉਸ ਚੰਦਰੀ ਦਾ, ਗੁੱਸਾ ਨਾ ਕਰੇ ਮੰਮੀ। ਨੀ ਮੈਂ ਲਾਚੀਆਂ ਦਾ ਬਾਗ ਉਜਾੜਿਆ, ਨੀ ਇੱਕ ਮੇਰੀ ਅੱਖ ਕਾਸ਼ਣੀ। ਜੀ, ਘਰ ਘਰ ਦੀ ਕਹਾਣੀ ਆ, ਠੀਕ ਹੈ, ਘਰ ਘਰ ਦੀ ਕਹਾਣੀ ਤੁਹਾਨੂੰ ਦੱਸਿਆ ਤੇ ਹੋਇਆ ਆ। ਬਹੁਤ ਸਾਲਾਂ 'ਚ ਪਹਿਲਾਂ ਕੁੜੀਆਂ ਬੋਲਦੀਆਂ ਨਹੀਂ ਹੁੰਦੀਆਂ ਸੀ, ਉਹਨਾਂ ਦੇ ਦਿਲ ਦੀ ਦਿਲ 'ਚ ਰਹਿ ਜਾਂਦੀ ਸੀ, ਭਾਵੇਂ ਪਤੀ ਸ਼ਰਾਬ ਪੀਂਦਾ ਆ, ਚਾਹੇ ਜੋ ਮਰਜ਼ੀ ਕਰਦਾ ਆ ਘਰ ਦੇ, ਕੀ ਕਹਿੰਦੇ ਆ।
ਪਹਿਲੇ ਵਾਇਰਲ ਸਾਡੀ ਉਹੀ ਹੋਈ।
ਠੀਕ ਹੈ।
ਸ਼ਰਾਬੀ ਨੂੰਹ।
ਸ਼ਰਾਬੀ ਨੂੰਹ, ਸ਼ਰਾਬੀ ਨੂੰਹ, ਹਾਂ, ਉਦੋਂ ਇਹ ਵਾਇਰਲ ਹੋਇਆ ਸੀ। ਉਹ ਵਾਇਰਲ ਸਭ ਤੋਂ ਜ਼ਿਆਦਾ ਹੋਈ ਸੀ ਕਿ ਜੇ ਪਤੀ ਸ਼ਰਾਬ ਪੀਂਦਾ ਆ ਤੇ ਕਿੰਨਾ ਉਹਨੂੰ ਗਾਲਾਂ ਦਿੰਦਾ ਆ, ਉਹਨੂੰ ਦੁਖੀ ਕਰਦਾ ਆ, ਫਿਰ ਵੀ ਉਹ ਇੱਕ ਔਰਤ ਘਰ ਵਿੱਚ ਰਹਿ ਕੇ ਬੱਚੇ ਪਾਲਦੀ ਆ, ਘਰ ਦੇਖਦੀ ਆ, ਹਨਾ? ਉਹ ਸਾਰੀ ਜ਼ਿੰਦਗੀ ਆਪਣੀ ਆਵਾਜ਼ ਨਹੀਂ ਚੁੱਕ ਪਾਉਂਦੀ ਯਾਰ। ਕਿਉਂ? ਕਿਹੜੀ ਗੱਲੋਂ? ਕੀ ਕਮੀ ਆ? ਹਾਂ, ਨਜਾਇਜ਼ ਨਾ ਕੁਝ ਕਰੇ, ਠੀਕ ਹੈ, ਪਰ ਆਪਣੇ ਹੱਕਾਂ ਲਈ ਬੋਲ ਤੇ ਸਕਦੀ ਹੈ ਨਾ ਜੀ, ਹਨਾ? ਕਿਉਂਕਿ ਜਦੋਂ ਅਸੀਂ ਕੋਈ ਚੀਜ਼ ਦੱਬਦੀ ਜਾਂਦੀ ਹੈ ਨਾ, ਉਹ ਦੱਬਦੀ, ਦੱਬਦੀ, ਦੱਬਦੀ ਇੱਕ ਦਿਨ ਜ਼ਮੀਨ ਦੇ ਅੰਦਰ ਹੀ ਧੱਸ ਜਾਂਦੀ ਹੈ ਜੀ, ਹਨਾ? ਸਾਡੀ ਸਿੱਖਿਆ ਦਾ, ਸਾਡੇ ਕਿਸੇ ਚੀਜ਼ ਦਾ ਕੋਈ ਫਾਇਦਾ ਨਹੀਂ ਜਦ ਤੱਕ ਅਸੀਂ ਆਪਣੇ ਹੱਕਾਂ ਲਈ, ਆਪਣੇ ਉੱਤੇ ਹੋ ਰਹੇ ਜ਼ੁਲਮ ਦੇ ਖਿਲਾਫ ਬੋਲ ਹੀ ਨਹੀਂ ਸਕਦੇ।
ਜੀ, ਸੋਸ਼ਲ
ਇਹਦੇ ਬਾਰੇ ਕੀ ਦੱਸ ਸਕਦੀ ਹਾਂ? ਇਹਦੇ ਬਾਰੇ ਇਹੀ ਹੈ ਕਿ ਲੋਕਾਂ ਨੂੰ ਵਿਖਾਉਣਾ ਸੀ ਆਪਣਾ ਕਿਰਦਾਰ, ਤੇ ਸਾਡੇ ਕੋਲ ਇੰਨੇ ਪੈਸੇ ਥੋੜ੍ਹੀ ਨਾ ਸੀ ਕਿ ਮੈਂ ਵੱਡੇ ਕਿਸੇ, ਕੀ ਕਹਿੰਦੇ ਆ, ਕਿਸੇ ਨਾਲ ਕੰਟੈਕਟ ਕਰਦੇ ਅਸੀਂ। ਅਸੀਂ ਇੱਕ ਆਮ ਜਿਹੇ ਘਰਾਂ, ਹਾਂ, ਠੀਕ ਹੈ, ਆਮ ਜਿਹੇ ਘਰਾਂ ਦੇ ਅਸੀਂ ਹੈਗੇ ਆ ਲੋਕ, ਤੇ ਅਸੀਂ ਕਿਸੇ ਨਾਲ ਕੰਟੈਕਟ ਨਹੀਂ ਕਰ ਸਕਦੇ ਸੀ, ਕੋਈ ਭਾਅ ਵੀ ਨਹੀਂ ਦਿੰਦਾ ਸੀ, ਹਨਾ? ਕਿਉਂਕਿ ਫਿਰ ਸਾਡਾ ਵੀ, ਕਿਸੇ ਦਾ ਵੀ ਜ਼ਮੀਰ ਇੰਨਾ ਡਿੱਗਿਆ ਨਹੀਂ ਹੁੰਦਾ ਨਾ ਕਿ ਕੋਈ ਬੰਦਾ ਬਾਰ-ਬਾਰ ਕਵੇ ਕਿ ਆਂਟੀ ਜੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇਸ ਕਰਕੇ ਬੰਦਾ ਸੋਚਦਾ ਆ। ਮੇਰੇ ਹਸਬੈਂਡ ਨੇ ਕਿਹਾ ਕਿ ਦੇਖ ਪ੍ਰਿਆ, ਕੋਈ ਕਿਸੇ ਲਈ ਨਹੀਂ ਕਰਦਾ। ਕੁਛ ਇੱਕ ਲੋਕ ਹੁੰਦੇ ਆ ਜੋ ਸਾਡੇ ਅੱਜ ਟੱਚ 'ਚ ਨਹੀਂ ਆ, ਹੁੰਦੇ ਨੇ, ਇਹ ਨਹੀਂ ਕਿ ਨਹੀਂ ਹੁੰਦੇ, ਪਰ ਬਹੁਤੇ ਲੋਕ ਸਿਰਫ ਤਮਾਸ਼ਾ ਵੇਖਣ ਵਾਲੇ ਹੁੰਦੇ ਆ, ਠੀਕ ਹੈ, ਤੇ ਤੁਹਾਡੇ ਆਰਟ ਨੂੰ ਪਛਾਣਨ ਵਾਲੇ ਨਹੀਂ ਹੁੰਦੇ।
ਜੀ। ਆਂਟੀ ਜੀ, ਆਂਢ ਗੁਆਂਢ ਤੁਹਾਡਾ ਕੀ ਕਹਿੰਦਾ ਜਦੋਂ ਤੁਹਾਡੀ ਨੂੰਹ ਸੱਸ ਦਾ ਤਵਾ ਲਾਉਂਦੀ ਹੈ, ਜਦੋਂ ਵੀਡੀਓ ਦੇਖਦੇ ਨੇ ਲੋਕ?
ਨਹੀਂ, ਉਹ ਬੜੇ ਖੁਸ਼ ਹੁੰਦੇ ਨੇ। ਉਹ ਕਹਿੰਦੇ, "ਬਲਿੰਦਰ, ਤੇਰੀ ਨੂੰਹ ਨੂੰ ਅੱਜ ਤੇ ਬੜਾ ਤਵਾ ਲਾਇਆ।" ਮੈਂ ਕਿਹਾ, "ਕੋਈ ਗੱਲ ਨਹੀਂ, ਜੇ ਲਾਇਆ ਤੇ ਕੋਈ ਗੱਲ ਨਹੀਂ, ਤੁਸੀਂ ਵੀ ਸੱਸਾਂ ਜੇ ਤੇ ਮੈਂ ਵੀ ਇੱਕ ਸੱਸ ਆ। ਸ਼ਾਇਦ ਮੇਰਾ ਤਵਾ ਨਾ ਲਾਇਆ, ਤੁਹਾਡਾ ਲਾਇਆ ਹੋਵੇ।" ਤਾਂ ਉਹ ਹੱਸ ਪੈਂਦੀਆਂ ਅਗਲੀਆਂ, ਉਹ ਹੱਸ ਪੈਂਦੀਆਂ ਆ, ਕਹਿੰਦੀਆਂ, "ਇਹ ਗੱਲ ਠੀਕ ਹੈ, ਅਸੀਂ ਤੇ ਸੱਸਾਂ ਹੀ ਆ, ਤੇ ਜੇ ਤੇਰਾ ਤਵਾ ਲਾਇਆ ਤੇ ਸਾਡਾ ਵੀ ਲਾਇਆ ਆ।" ਨਾਲੇ ਸਾਡੀ ਕਲੋਨੀ ਵੈਸੇ ਵੀ ਐਡੀ ਚੰਗੀ ਆ ਨਾ ਵੀ ਸਾਰੇ ਹੀ ਬਹੁਤ ਜ਼ਿਆਦਾ ਇਹਨੂੰ ਪਿਆਰ ਕਰਦੇ ਆ, ਸਾਰੇ ਮਤਲਬ ਕਿ ਬੜਾ ਇਹਦੇ ਨਾਲ ਕਰਦੇ ਆ ਵੀ ਵੀਡੀਓ ਸਾਰੇ ਵੇਂਹਦੇ ਆ। ਇਹ ਨਹੀਂ ਕਿ ਕੋਈ ਨਹੀਂ ਵੇਂਹਦਾ, ਸਾਰੇ ਆਣ ਕੇ ਮੈਨੂੰ ਦੱਸਦੇ ਆ। ਇੱਕ ਹੋਣੇ ਨੇ ਉਹ ਪਿੰਡ ਵਾਲੀ ਨੂੰਹ ਦਾ ਬਣਾਇਆ ਸੀਗਾ, "ਮੰਮੀ ਜੀ ਐਦਾਂ ਕਰਾਂ, ਐਦਾਂ ਕਰਾਂ, ਹਾਏ ਬੀਬੀ ਇਹ ਧਿਆਨ ਰੱਖੀਂ, ਭਾਪੇ ਦਾ ਧਿਆਨ ਰੱਖੀਂ, ਵੀਰੇ ਦਾ ਧਿਆਨ ਰੱਖੀਂ।" ਉਹਦੇ ਵੱਲੋਂ ਤਾਂ ਮੈਨੂੰ ਬੜੇ ਹੀ ਲੋਕਾਂ ਨੇ ਸੁਨੇਹਾ ਦਿੱਤਾ ਵੀ ਤੇਰੀ ਨੂੰਹ ਨੇ ਬੜਾ ਸੋਹਣਾ ਇਹ ਮਤਲਬ ਕਿ ਸ਼ਾਰਟ ਜਿਹੇ ਬਣਾਏ ਆ ਤੇ ਬੜੇ ਵਧੀਆ ਲੱਗੇ। ਚਲੋ ਮਨ ਖੁਸ਼ ਵੀ ਹੁੰਦਾ ਆ ਵੀ ਆਪਣਾ ਧੀ ਪੁੱਤਰ ਆ, ਇਹ ਗਾਂਹ ਵਧਣ ਡਿਆ ਤੇ ਸਾਨੂੰ ਵੀ ਖੁਸ਼ੀ ਹੁੰਦੀ ਬੜੀ।
ਇਹ ਕਲੋਨੀ ਦੇ ਲੋਕ ਵੀ ਬਹੁਤ ਚੰਗੇ ਨੇ।
ਖੁਦ ਦੀ ਨੂੰਹ ਤੇ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜਦੋਂ ਤੁਹਾਨੂੰ ਲੋਕ ਐਪਰੀਸ਼ੀਏਟ ਕਰਦੇ ਨੇ, ਤੁਹਾਡੀ ਨੂੰਹ ਨੂੰ ਕਹਿੰਦੇ ਨੇ ਕਿ ਬਹੁਤ ਵਧੀਆ, ਯਾਨੀ ਕਿ ਵੀਡੀਓ ਬਣਾਉਂਦੇ ਨੇ?
ਗੁੱਸਾ ਵੀ ਆਉਂਦਾ ਆ।
ਗੁੱਸਾ ਕਿਉਂ ਆਉਂਦਾ ਜੀ?
ਗੁੱਸਾ ਤਾਂ ਆਉਂਦਾ ਜਦੋਂ ਮੇਰਾ ਤਵਾ ਲਾਉਂਦੀ ਹੈ, ਤੇ ਪਿਆਰ ਉਦੋਂ ਆਉਂਦਾ ਜਦੋਂ ਲੋਕ ਇਹਦੀ ਸੋਭਾ ਕਰਦੇ ਆ।
ਇੰਨੀ ਚੰਗੀ ਨੂੰਹ ਤੁਹਾਡੀ ਜੀ।
ਨਹੀਂ, ਹੈ ਤੇ ਚੰਗੀ ਆ, ਹੈ ਤੇ ਚੰਗੀ, ਇਹ ਨਹੀਂ ਗੱਲ ਕਹਿ ਸਕਦੇ ਨਹੀਂ ਚੰਗੀ ਹੈਗੀ। ਗੁਣ ਇਹ 'ਚ ਬੜੇ ਆ, ਬਹੁਤ ਜ਼ਿਆਦਾ ਗੁਣ ਆ ਜੇ ਵਰਤੇ ਤੇ। ਪਰ ਇਹ ਆ ਖੁਸ਼ੀ ਵੀ ਹੁੰਦੀ ਆ, ਆਪਣਾ ਧੀ ਪੁੱਤਰ ਗਾਂਹ ਵਧੇ ਤੇ ਖੁਸ਼ੀ ਵੀ ਬਹੁਤ ਹੁੰਦੀ ਆ।
ਤੁਸੀਂ ਇੱਕ ਚੀਜ਼ ਵੇਖੀ ਸਾਡੀ ਵੀਡੀਓ 'ਚ, ਅੱਜ ਤੱਕ ਡੈਡੀ ਤੇ ਤਵਾ ਨਹੀਂ ਕਦੀ ਲਾਇਆ ਆਪਾਂ।
ਅੱਛਾ, ਇਹਦਾ ਮਤਲਬ ਕਹਿਣ ਦਾ ਨਹੀਂ, ਇੱਕ ਮਿੰਟ ਹੋਰ ਮੈਂ ਗੱਲ,
ਅੱਜ ਵੇ ਅੰਕਲ ਤੇ ਵੀ ਤਵਾ ਹੋ ਹੀ ਜਾਵੇ on record.
Point to be noted, point to be noted.
ਅੱਜ ਵੇ ਅੰਕਲ ਤੇ ਵੀ ਤਵਾ ਲਾ ਹੀ ਦੋ ਫਿਰ ਔਨ ਰਿਕਾਰਡ ਜੀ।
ਲੱਗਦਾ ਨਹੀਂ ਨਾ, ਕਰੀਏ ਕੀ ਕੋਈ ਕੰਮ।
ਦਿਲ ਚੋਂ ਆਵਾਜ਼ ਨਹੀਂ ਆਂਦੀ, ਕੀ ਕਰਾਂ?
ਨਹੀਂ, ਅਸਲ 'ਚ ਪਤਾ ਗੱਲ ਕੀ ਆ, ਡੈਡੀ ਦਾ ਕਿਉਂ ਨਹੀਂ ਤਵਾ ਲੱਗਦਾ?
ਇਹ ਉਹ ਸੱਸ ਦੀ ਆਵਾਜ਼ ਆਂਦੀ।
ਡੈਡੀ ਮਾਇਆ ਵਾਲਾ, ਤੇ ਮੰਮੀ ਨੇ ਜੇ ਮੰਮੀ ਕੋਲ ਪੈਸੇ ਮੰਗਣੇ ਆ ਤੇ ਮੈਂ ਚਲੋ ਦਫਾ ਹੋ ਇੱਥੋਂ, ਭੱਜੋ ਤੋਂ, ਨਿਕਲੋ ਬਾਹਰ ਇੱਥੋਂ, ਕੋਈ ਪੈਸਾ ਨਹੀਂ ਹੈਗਾ, ਚਲੋ ਨਿਕਲੋ ਬਾਹਰ। ਇਸ ਕਰਕੇ ਸੱਸ ਤੇ ਜ਼ਿਆਦਾ ਤਵਾ ਲੱਗਦਾ ਤੇ ਡੈਡੀ ਨੂੰ ਮਾੜਾ ਜਿਹਾ, ਡੈਡੀ ਜੀ ਦੇ ਦਿਓ ਇੰਨੇ ਪੈਸੇ, ਮੰਮੀ ਪਰਾਂ ਨੂੰ ਗਏ ਆ, ਤੇ ਇਹ ਗੱਲ ਕਹਿ ਕੇ ਤੇ ਡੈਡੀ ਨੇ ਆਖਣਾ ਚਲੋ ਕੋਈ ਗੱਲ ਨੀ। ਇਹ ਤਵਾ ਇਸ ਕਰਕੇ।
ਜੇ ਡੈਡੀ ਤੋਂ ਪੈਸੇ ਲੈਣੇ ਆ, ਜਦੋਂ ਅਸੀਂ ਵਧੀਆ ਆਰਟਿਸਟ ਬਣ ਗਏ, ਤੁਸੀਂ ਦੱਸੋ ਪੈਸੇ ਦੇਣੇ ਕਿਹਨੂੰ ਆ?
ਡੈਡੀ ਨੂੰ
ਦੱਸੋ, ਜਵਾਬ ਦਿਓ।
ਇਹਦਾ ਮਤਲਬ ਕਹਿਣ ਦਾ ਇਹ ਆ, ਪੈਸੇ ਜਿਹੜੇ ਉਹ ਡੈਡੀ ਨੂੰ ਦੇਣੇ ਆ, ਮੰਮੀ ਨੂੰ ਨਹੀਂ ਦੇਣੇ ਇਹਨਾਂ ਨੇ।
ਇਹ ਨਹੀਂ ਕਿਹਾ, ਇਹ ਨਹੀਂ ਕਿਹਾ, ਇਹ ਬਿਲਕੁਲ ਨਹੀਂ ਕਿਹਾ, ਠੀਕ ਹੈ।
ਪਰ ਇਹ ਸੁਪਨਾ ਮੈਨੂੰ ਵਿਖਾਉਂਦੀ ਰਹਿੰਦੀ, ਮੰਮਾ ਜਦੋਂ ਮੈਨੂੰ ਪੈਸੇ ਆਉਣੇ ਸ਼ੁਰੂ ਹੋ ਗਏ ਨਾ, ਮੈਂ ਆਪਣੀ ਮੰਮੀ ਨੂੰ ਆਹ ਚੀਜ਼ ਲੈ ਕੇ ਦੇਣੀ ਆ। ਮੰਮੀ, ਮੈਂ ਕਿਹਾ ਚੱਲ ਨਹੀਂ, ਫੁਕਰੀਆਂ ਨਾ ਮਾਰ ਬਹੁਤੀਆਂ, ਤੂੰ ਮੇਰੇ ਕੁਛ ਨਹੀਂ ਲੈ ਕੇ ਦੇਣਾ ਹੈ।
ਲੈ ਕੇ ਦਿੱਤਾ ਤਾਂ ਹੈਗਾ ਸੂਟ ਹੁਣੇ ਪ੍ਰਿਆ ਨੇ।
ਹੁਣ
ਸੂਟ ਲੈ ਕੇ ਦਿੱਤਾ ਮੈਂ ਇਹਨਾਂ ਨੂੰ, ਹਾਏ ਰੱਬਾ।
ਹੈਂ ਨਹੀਂ, ਜਦੋਂ ਇਹ ਇਸ ਤਰ੍ਹਾਂ ਕਹਿੰਦੀ ਨਾ ਮੈਨੂੰ, ਤੇ ਮੈਂ ਫਿਰ ਨਾਲ ਹੀ ਕਹੂੰਗੀ ਚੱਲ ਨਹੀਂ, ਤੂੰ ਮੈਨੂੰ ਕੀ ਲੈ ਕੇ ਦੇਣਾ, ਐਵੇਂ ਗੱਲਾਂ ਮਾਰਦੀ ਰਹਿੰਦੀ ਆ, ਤੂੰ ਮੇਰਾ ਤਵਾ ਲਾਉਂਦੀ ਆ, ਲੋਕਾਂ ਨੂੰ ਸਾਰਿਆਂ ਨੂੰ ਪਤਾ ਆ। ਹੈਂ, ਤਾਂ ਕਹਿੰਦੀ ਮੰਮੀ ਮੈਂ ਤੁਹਾਡਾ ਥੋੜ੍ਹੀ ਤਵਾ ਲਾਉਂਦੀ, ਮੈਂ ਤੂੰ ਲੇਸੀਆਂ ਲਾਉਣ ਲੱਗ ਪਈ ਹੁਣ, ਮੇਰੇ ਕੋਲ ਹੀ ਕੁਛ ਮਿਲੇ।
ਅੰਕਲ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜਦੋਂ ਤੁਹਾਡੀ ਨੂੰਹ ਦੀ ਕੋਈ ਤਾਰੀਫ ਕਰਦਾ?
ਬਹੁਤ ਮਾਣ ਜੀ, ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਆ। ਬਾਕੀ ਸਾਡਾ ਜਿੰਨਾ ਏਰੀਆ ਲਾਗੇ ਛਾਗੇ ਜਿੰਨੇ ਸਾਡੇ ਆਂਢੀ ਗੁਆਂਢੀ ਨੇ, ਬਹੁਤ ਵਧੀਆ ਨੇ। ਇਹ ਨਹੀਂ ਵੀ ਕੋਈ ਨੈਗੇਟਿਵ ਅਪਰੋਚ ਵਾਲਾ ਕੋਈ ਨਹੀਂ ਗਾ, ਸਾਰੇ ਪੋਜ਼ੀਟਿਵ ਅਪਰੋਚ ਵਾਲੇ ਨੇ ਔਰ ਬਹੁਤ ਐਪਰੀਸ਼ੀਏਟ ਕਰਦੇ ਇਹਨੂੰ। ਇਸ ਕਰਕੇ ਮੈਨੂੰ ਤਾਂ ਬਹੁਤ ਮਾਣ ਆ।
ਆਂਟੀ ਜੀ, ਬਹੁਤ ਸਾਰੇ ਲੋਕ ਨੈਗੇਟਿਵ ਕਮੈਂਟ ਵੀ ਕਰਦੇ ਨੇ, ਪੋਜ਼ਿਟਿਵ ਕਮੈਂਟ ਵੀ ਕਰਦੇ ਨੇ। ਜਦੋਂ ਨੈਗੇਟਿਵ ਕਮੈਂਟ ਆਉਂਦੇ ਨੇ, ਕਿੰਨਾ ਕੁ ਮਨ ਦੁਖੀ ਹੁੰਦਾ ਫਿਰ ਉਸ ਟਾਈਮ ਤੋਂ?
ਲਾਈਕ ਰਿਸ਼ਤੇਦਾਰਾਂ ਦੇ।
ਨਹੀਂ, ਉਹ ਵੈਸੇ ਆਉਂਦਾ ਹੀ ਨਹੀਂ।
ਰਿਸ਼ਤੇਦਾਰਾਂ ਦੇ।
ਰਿਸ਼ਤੇਦਾਰ ਜਦੋਂ ਕਰਦੇ ਆ ਨਾ, ਫੇਰ ਤੇ ਮੈਂ ਆਪ ਖੁਦ ਵੀ ਲੜਨ ਲੱਗ ਪੈਂਦੀ ਉਹਨਾਂ ਨਾਲ ਵੀ ਉਹ ਤੁਹਾਨੂੰ ਥੋੜ੍ਹੀ ਕਹਿ ਰਹੇ ਆ।
ਜੀ।
ਇੱਕ ਤੁਸੀਂ ਉਹ ਤੇ ਇੱਕ ਡਰਾਮਾ ਜਾਂ ਨਾਟਕ ਬਣਾਉਂਦੇ ਪਏ ਆ, ਹੁਣ ਫਿਲਮਾਂ ਵਿੱਚ ਇੰਨਾ ਕੁਛ ਕਹਿੰਦੇ ਆ ਤੇ ਉਹ ਜ਼ਰੂਰੀ ਥੋੜ੍ਹੀ ਵੀ ਆਪਣੇ ਰਿਸ਼ਤੇਦਾਰਾਂ ਨੂੰ ਕਹਿੰਦੇ ਹੋਣਗੇ, ਠੀਕ ਹੈ ਕਿ ਨਹੀਂ?
ਆਂਟੀ ਜੀ, ਇੰਨੀ ਸੁਨੱਖੀ ਤੁਹਾਡੀ ਨੂੰਹ ਆ, ਇੰਨੀ ਟੈਲੈਂਟਡ ਆ, ਕੱਲ ਨੂੰ ਜੇ ਕਿਸੇ ਸੀਰੀਅਲ 'ਚ ਜਾਂ ਫਿਰ ਕਿਤੇ ਫਿਲਮ 'ਚ ਚਲੇ ਗਈ ਤਾਂ ਫਿਰ ਖੁਸ਼ੀ ਕਿਹਨੂੰ ਹੋਣੀ ਸਭ ਤੋਂ ਵੱਧ?
ਸੱਸ ਨੂੰ।
ਤੇ ਮਾਣ ਵੀ ਹੋਣਾ ਨਾ ਕਿ ਹਾਂ ਵੀ ਮੇਰੇ ਸਿਰ ਤੇ ਹੋ ਗਏ।
ਹਾਂ, ਉਹ ਤਾਂ ਹੈ ਆ।
ਨਹੀਂ, ਹੁਣ ਤੇ ਮੈਂ ਇੰਨੀ ਗੱਲ ਕਹਿਨੀ ਆ ਨਾ ਵੀ ਇਹ ਉੱਠਦੇ ਨੀ ਤੁਸੀਂ ਛੇਤੀ, ਉਹ ਕਰਦੇ ਤੁਸੀਂ ਜੇ ਕਰਦੇ ਹੋ, ਤੇ ਜਦੋਂ ਇਹ ਸਾਰੀ ਰਾਤ ਵੀਡੀਓ ਬਣਾਉਂਦੇ ਜਾਂ ਕੁਛ ਵੀ ਕਰਦੇ ਆ, ਹੁਣ ਇਹ ਕਹਿਣਾ ਬੰਦ ਕਰਤਾ। ਤੇ ਅਸੀਂ ਇਹੋ ਗੱਲ ਕਹਿੰਦੇ ਵੀ ਚਲੋ ਆਪਣਾ ਆਪ ਸਵਾਰਨ ਡਏ ਆ ਇਹ, ਤੇ ਸਵਾਰਨ ਜੇ ਕੁਛ ਕਰਨਗੇ ਤੇ ਸਾਡੇ ਵਾਸਤੇ ਵੀ ਕੁਛ ਕਰਨਾ ਹੀ ਆ ਇਹਨਾਂ ਨੇ। ਸਾਨੂੰ ਹੀ ਮਾਣ ਮਹਿਸੂਸ ਹੋਣਾ ਆ ਵੀ ਚਲੋ ਸਾਡੇ ਬੱਚੇ ਅੱਗੇ ਲੰਘਣ ਡਏ ਆ ਤੇ ਚਲੋ ਸ਼ੁਕਰ ਆ ਇਹ ਬੱਚੇ ਕਿਸੇ ਜਗ੍ਹਾ ਤੇ ਪਹੁੰਚੇ ਆ ਤੇ ਬੜਾ ਵਧੀਆ ਆ। ਹਾਂਜੀ।
ਮੈਮ, ਹੁਣ ਜਿੱਦਾਂ ਤੁਸੀਂ ਮਾਰਕੀਟ 'ਚ ਗਿਆ ਤੇ ਸੱਸ ਕੋਲੇ ਨਵਾਂ ਸੂਟ ਲੈਣਾ ਤੇ ਫਿਰ ਕਿੱਦਾਂ ਲਓਗੇ? ਲੈ ਦੋ ਮੈਮ।
ਸੱਸ ਕੋਲੋਂ? ਸੱਸ ਕੋਲੋਂ ਸੱਸ ਨੇ ਲੈ ਕੇ ਦੇਣਾ।
ਨਹੀਂ ਨਹੀਂ, ਤੁਸੀਂ ਮਤਲਬ ਇਹਨਾਂ ਨੂੰ ਕਹਿਣਾ।
ਮੇਰੇ ਕੋਲ ਤੂੰ ਲੈਣਾ ਦੇ।
ਅੱਛਾ। ਅਸੀਂ ਇਕੱਠੇ ਗਏ ਆ ਮਾਰਕੀਟ, ਠੀਕ ਹੈ।
ਮੇਰੇ ਕੋਲ ਲੈਣਾ।
ਤੁਹਾਨੂੰ ਕੋਈ ਸੂਟ ਪਸੰਦ?
ਓਕੇ ਮੰਮੀ ਜੀ।
ਹਾਂਜੀ।
ਆ ਸੂਟ ਲੈ ਖਾਂ, ਸੂਟ ਲਵੋ।
ਹਾਲੇ ਕੱਲ ਸੂਟ ਤੂੰ ਲੈ ਕੇ ਆਈ ਆ, ਅੱਜ ਕਿੱਥੋਂ ਲੈਣਾ ਤੈਨੂੰ ਸੂਟ ਲੈਣਾ?
ਮੰਮੀ ਜੀ, ਮੇਰੀ ਸੁਣੋ ਗੱਲ।
ਹਾਂਜੀ।
ਮੈਂ ਨਾ ਜੋੜਦੀ ਪਈ ਥੋੜੇ ਥੋੜੇ ਪੈਸੇ ਪੱਤੀ ਵਾਲੇ ਡੱਬੇ 'ਚ ਪਾ ਕੇ।
ਅੱਛਾ ਜੀ।
ਜਦੋਂ ਪੂਰੇ ਇਕੱਠੇ ਹੋ ਗਏ ਨਾ, 500 ਰੁਪਏ ਬਣ ਗਿਆ, ਔਰ ਮੈਂ ਤੁਹਾਨੂੰ ਵੀ ਚਿਕਨ ਦਾ ਸੂਟ ਲੈ ਕੇ ਦਊਂਗੀ। ਮੈਮ ਕੀ ਮੰਮੀ ਲੈ ਦੋ ਵੀ, ਪਲੀਜ਼ ਲੈ ਦੋ।
ਆਪਣੇ ਘਰ ਵਾਲੇ ਨਾਲ ਆਈ ਤਾਂ ਲਵੀਂ। ਮੈਨੂੰ ਪੈਸੇ ਤੇਰੇ ਡੈਡੀ ਨੇ ਉਹਨੇ ਹੀ ਪੈਸੇ ਦਿੱਤੇ, ਉਹਨੇ ਹੀ ਮੈਂ ਦੇਣੇ ਆ।
ਮੰਮੀ ਜੀ, ਇੱਧਰ ਵੇਖੋ, ਇੱਧਰ ਇੱਧਰ ਮੂੰਹ ਵਿਖਾਇਓ, ਇੰਨੇ ਸੋਹਣੇ ਤੁਸੀਂ, ਇੰਨੇ ਪਿਆਰੇ, ਉਹ
ਤਾਰੀਫ ਨਾ ਕਰ।
ਲੈ ਦੋ ਫਿਰ ਯਾਰ।
ਲੱਲਾ ਫਿਰ, ਪਿਓ ਤੇਰੇ ਨਾਲ ਮੈਂ ਕਰ ਲਾਂਗੀ ਫਿਰ ਗੱਲ ਆਪੇ ਜਾ ਕੇ। ਲੈ ਲਾ ਫਿਰ ਹੁਣ।
ਬਸ।
ਸੋਹਣਾ ਕਹਿਤਾ ਤੂੰ ਤੇ ਹੁਣ ਇੱਥੋਂ ਡੰਡ ਲੱਥ ਗਈ ਫਿਰ।
ਜਨਾਨੀਆਂ ਨੇ ਤਾਰੀਫ ਦੀਆਂ ਬਸ ਭੁੱਖੀਆਂ ਹੁੰਦੀਆਂ ਨੇ। ਆਹੋ ਮੰਮੀ ਤੇ ਵੀ ਅਸੀਂ ਤਾਰੀਫ ਦੇ ਆ ਜਿਹੜਾ ਸੀ ਪੇਚਾ ਪਾਤਾ।
ਇਹ ਮੱਖਣ ਲਾਉਣ ਡਈ ਆ। ਸੂਟ ਜਿਹੜਾ ਲੈਣਾ ਨਾ, ਸੂਟ ਮੈਂ 200 ਦਾ ਲਿਆ ਆ, ਇਹ 1000 ਨੂੰ ਹੱਥ ਮਾਰਨ ਡਈ ਆ, ਵੇਖ ਲਓ।
ਓਹੋ, 1000 ਥੋੜੀ, 5000 ਦਾ ਕਿਹਾ ਆ।
ਅੱਛਾ, 5000 ਦਾ ਸੂਟ ਭਰਾਵਾ, ਵੀਰਾ 5000 ਦਾ ਸੂਟ ਆ। ਹਾਂ, ਚੱਲ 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 ਘਰ।
Mummy please. Mummy ਨਹੀਂ।
ਨਾ ਨਾ ਨਾ, ਘਰ ਚੱਲ। ਨਾ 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 ਨਾ, ਇਹ ਨਹੀਂ ਹੋਣਾ ਹੈਂ। ਦੱਸ, ਮੈਂ ਤਾਂ ਕਹਿੰਦੀ 1000 ਰੁਪਏ ਦਾ ਸੂਟ, ਮੈਨੂੰ ਤਾਂ ਸੁਣਿਆ ਹੀ ਨਹੀਂ ਆ।
ਸੋ ਲਾਸਟ ਦੇ ਵਿੱਚ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਲੋਕਾਂ ਨੂੰ?
ਅਸੀਂ ਮੈਸੇਜ ਇਹੋ ਦੇਣਾ ਚਾਹੁੰਦੇ ਵੀ ਵਧੀਆ ਆ, ਇਹਨਾਂ ਨੂੰ ਕਮੈਂਟ ਕਰੋ ਤੇ ਅੱਗੇ ਵਧਾਓ ਤੇ ਇੱਕ ਉੱਪਰ ਲਾਈਕ ਕਰੋ, ਲਾਈਕ ਕਰੋ ਤੇ ਬਹੁਤ ਅਸੀਂ ਤੁਹਾਡੇ ਸ਼ੁਕਰਗੁਜ਼ਾਰ, ਧੰਨਵਾਦ ਹੋਵਾਂਗੇ।
ਲਾਈਕ ਅਪ, ਲਾਈਕ ਵੀ ਬੋਲ।
ਤਾਂ ਅੱਗੋਂ ਪਰਮਾਤਮਾ ਨੇ ਜਿੱਥੇ ਬੱਚੇ ਨੂੰ ਵਧਾਉਣਾ ਹੈ ਵਧਾ ਦੇਣਾ ਆ, ਤੇ ਇੱਕ ਉਸ ਅਕਾਲ ਪੁਰਖ ਦੀ ਆ ਕਿਰਪਾ, ਬੱਚਾ ਵਧੇ ਫੁੱਲੇ, ਮਾਂ ਪਿਓ ਨੂੰ ਖੁਸ਼ੀ ਹੁੰਦੀ ਆ।
ਜੀ, ਤੁਸੀਂ ਕੀ ਕਹਿਣਾ ਚਾਹੋਗੇ ਵੀਰੇ ਜੀ ਲਾਸਟ ਦੇ ਵਿੱਚ? ਅੰਕਲ ਜੀ, ਕੀ ਕਹਿਣਾ ਚਾਹੋਗੇ ਤੁਸੀਂ ਲਾਸਟ ਦੇ ਵਿੱਚ?
ਮੈਂ ਜੀ ਸਾਰੀ ਪਬਲਿਕ ਦਾ ਧੰਨਵਾਦੀ ਹਾਂ ਤੁਹਾਡੇ ਚੈਨਲ ਦੇ ਥਰੂ। ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਆ। ਤੇ ਵੇਖਣ ਵਾਲਿਆਂ ਨੂੰ ਮੈਂ ਕਹਿੰਦਾ ਆ ਵੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਇਹਨੂੰ ਜਿੰਨਾ ਵੀ ਵੱਧ ਤੋਂ ਵੱਧ ਵੇਖ ਸਕਦੇ ਵੇਖੋ, ਇਹਨੂੰ ਜਿੰਨਾ ਐਪਰੀਸ਼ੀਏਟ ਕਰ ਸਕਦੇ ਹੋ ਓਨਾ ਕਰੋ। ਤੇ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ, ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਜਿਹਨਾਂ ਨੇ ਆ ਕੇ ਸਾਡੇ ਤੇ ਅੱਜ ਇਹ ਕੰਮ ਕੀਤਾ ਹੈ।
ਜੀ ਬਾਈ ਜੀ, ਤੁਸੀਂ ਕਹਿਣਾ ਚਾਹੋਗੇ ਲਾਸਟ ਦੇ ਵਿੱਚ ਤੇ ਆਪਣੇ ਚੈਨਲ ਬਾਰੇ ਵੀ ਦੱਸ ਦਿਓ ਤਾਂ ਕਿ ਹੋਰ ਲੋਕ ਜਿਹੜੇ ਤੁਹਾਡੇ ਨਾਲ ਜੁੜਨ ਤੇ ਤੁਹਾਡੀ ਵੀਡੀਓ ਨੂੰ ਇਸੇ ਤਰ੍ਹਾਂ ਪਸੰਦ ਕਰਦੇ ਰਹਿਣ।
ਪਹਿਲੇ ਤੇ thank you ਤੁਹਾਡਾ।
ਪਹਿਲਾਂ ਬੁਗੜੀ ਮੇਰੇ ਕੋਲ ਆਇਆ ਲੱਗ ਗਏ।
ਲੈ, ਆਇਓ ਮੰਮੀ। ਅਸੀਂ ਤੇ ਬਹੁਤ ਬਹੁਤ ਧੰਨਵਾਦੀ ਹਾਂ। ਪਹਿਲੇ ਇਹ ਗੱਲ, ਸਾਡੇ ਚੈਨਲ ਦਾ ਨਾਮ ਜਿੱਦਾਂ ਕਈਆਂ ਨੂੰ ਨਹੀਂ ਪਤਾ, ਪ੍ਰਿਆ ਸਿੰਘ ਤੇ ਪ੍ਰੀਤ, ਤੇ ਮਤਲਬ ਕਿ ਆਪਾਂ ਸਿੰਘ ਵਿੱਚ ਰੱਖ ਲਿਆ ਵਾ, ਪ੍ਰਿਆ ਤੇ ਪ੍ਰੀਤ, ਪ੍ਰਿਆ ਸਿੰਘ ਪ੍ਰੀਤ।
ਉਹ ਵਿਚਕਾਏ ਆ ਗਿਆ।
ਤੇ ਸਾਨੂੰ ਪਹਿਲੇ ਨਾਮ ਡਿਸਾਈਡ ਨਹੀਂ ਹੁੰਦਾ ਸੀ, ਐਵੇਂ ਨਾਮ ਰੱਖਿਆ ਤੇ ਚਲੋ ਵਾਹਿਗੁਰੂ ਨੇ ਕਿਰਪਾ ਕੀਤੀ, ਸਾਡਾ ਚੈਨਲ ਚੱਲ ਪਿਆ। ਤੇ ਸਭ ਤੋਂ ਪਹਿਲੀ ਗੱਲ ਇਹ ਸੀ ਕਿ ਮੈਨੂੰ ਇੱਕੋ ਹੀ ਜ਼ਿੰਦਗੀ 'ਚ ਮੇਰਾ ਡ੍ਰੀਮ ਸੀ ਕਿ ਮੈਂ ਪ੍ਰਿਆ ਨੂੰ ਕੁਝ ਬਣਦਾ ਵੇਖਾਂ ਤੇ ਇਹਨੂੰ ਕੁਝ ਬਣਾਵਾਂ। ਤੇ ਬੜਾ ਇਹ ਰੋਂਦੀ ਵੀ ਸੀ, ਡਿਸਟਰਬ ਵੀ ਹੁੰਦੀ ਸੀ ਕਿ ਮੇਰੇ ਲਾਈਫ 'ਚ ਕੁਝ ਬਣਦਾ ਨਹੀਂ ਪਿਆ, ਇੰਨਾ ਟੈਲੈਂਟ ਹੋਣ ਦੇ ਬਾਵਜੂਦ ਵੀ। ਤੁਹਾਨੂੰ ਪਤਾ ਹੀ ਜਿੱਦਾਂ ਕਿ ਐਕਟਿੰਗ ਵੀ ਕਰ ਲੈਂਦੇ ਨੇ, ਸਿੰਗਿੰਗ ਵੀ ਕਰ ਲੈਂਦੇ ਨੇ, ਹਰ ਲੈਂਗੁਏਜ 'ਚ ਗਾ ਲੈਂਦੇ ਨੇ। ਤੇ
ਹੁਣ ਤੇ ਸਾਨੂੰ ਇਹ ਵੀ ਨਹੀਂ ਪਤਾ ਲੱਗਦਾ ਇਹਨਾਂ ਦਾ ਵੀ ਉੱਤੇ ਇਹ ਵੀਡੀਓ ਬਣਾਉਣ ਡੇ ਕਿ ਲੜਨ ਡੇ ਆ। ਜੇ ਲੜਦੇ ਵੀ ਹੋਣ ਨਾ ਤੇ ਸਾਨੂੰ ਨਹੀਂ ਪਤਾ ਲੱਗਦਾ ਵੀ ਲੜਾਈ ਹੋਣ ਡਈ ਕਿ ਜਾਂ ਤੇ ਵੀਡੀਓ ਬਣ ਡਈ।
ਜੀ, ਜਿਸ ਤਰ੍ਹਾਂ ਬਾਈ ਜੀ ਨੇ ਦੱਸਿਆ ਕਿ ਤੁਹਾਨੂੰ ਗਾਣਾ ਵੀ ਆਉਂਦਾ, ਅੱਜ ਆਪਣੀ ਸੱਸ ਲਈ ਕੋਈ ਗਾਣਾ ਡੈਡੀਕੇਟ ਕਰ ਦਿਓ ਫਿਰ।
ਰਾਤ ਵਾਲਾ ਕਿੱਕਰ ਰੋਈ।
ਡਾਂਗ ਵੀ ਲੈ ਆਏ।
ਨਹੀਂ ਯਾਰ।
ਉਹ ਵਧੀਆ ਵਾ।
ਇੱਕ ਮੇਰੀ ਸੱਸ ਨੀ ਬੁਰੀ ਭੈੜੀ, ਰੋਈ ਦੇ ਕਿੱਕਰ ਤੋਂ ਕਾਲੀ, ਗੱਲੇ ਕੱਥੇ ਵੀਰ ਭੁੰਨਦੀ, ਨਿੱਤ ਦੇਵੇ ਮੇਰੇ ਮਾਪਿਆਂ ਨੂੰ ਗਾਲੀ। ਨੀ ਕਿਹੜਾ ਉਸ ਚੰਦਰੀ ਦਾ, ਨੀ ਕਿਹੜਾ ਉਸ ਚੰਦਰੀ ਦਾ, ਗੁੱਸਾ ਨਾ ਕਰ ਮੰਮੀ। ਨੀ ਮੈਂ ਲਾਚੀਆਂ ਦਾ ਬਾਗ ਉਜਾੜਿਆ, ਨੀ ਇੱਕ ਮੇਰੀ ਅੱਖ ਕਾਸ਼ਣੀ।
ਜਾਂਦੇ ਜਾਂਦੇ ਫਿਰ ਤੁਹਾਡਾ ਹੀ ਤਵਾ ਲਾਤਾ ਜੀ।
Thank you.
ਮੈਂ ਕਿਹਾ ਜਾਂਦੇ ਜਾਂਦੇ ਤੁਹਾਡਾ ਹੀ ਤਵਾ ਲਾਤਾ ਵਾ ਜੀ ਫਿਰ।
ਨਹੀਂ, ਗੱਲ ਇਹ ਹੈ ਨਾ, ਮੈਂ ਇਹ ਸੋਚਦੀ ਆ ਨਾ, ਜੇ ਮੇਰਾ ਤਵਾ ਲੱਗਦਾ ਤੇ ਕੱਲ੍ਹ ਨੂੰ ਇਹਨੇ ਵੀ ਸੱਸ ਬਣਨਾ ਹੀ ਹੈ। ਇਹ ਤੇ ਮੰਜੀਓਂ ਭੋਂ ਨੇੜੇ ਆ।
ਇਹ ਤਵਾ ਸਾਂਭ ਕੇ ਰੱਖੇਗੀ ਆਪਣੇ।
ਮੇਰੀ ਫਿਊਚਰ ਨੂੰਹ, ਰੱਜ ਕੇ ਤਵਾ ਲਾਈਂ ਮੇਰੇ ਤੇ, ਮੇਰਾ ਨਾਂ ਰੋਸ਼ਨ ਕਰੀਂ, ਬਸ ਮੈਂ ਤੈਨੂੰ ਇਹੀ ਕਹਿਣਾ ਚਾਹੁੰਦੀ ਆ।
ਲਾਈ ਜਾ ਤਵਾ।
ਬਾਈ ਜੀ, ਆਪਣਾ ਦੱਸ ਦਿਓ, ਆਈਡੀ ਊਡੀ ਮੈਂਸ਼ਨ ਕਰ ਦਿਓ।
ਸਾਡੀ ਆਈਡੀ ਜੀ ਫੇਸਬੁੱਕ, ਇੰਸਟਾਗ੍ਰਾਮ, ਮੌਜ, ਸਾਰੇ ਪਾਸੇ ਪ੍ਰਿਆ ਸਿੰਘ ਪ੍ਰੀਤ ਹੀ ਹੈ ਜੀ। ਤੇ ਸਾਨੂੰ ਜਿੱਦਾਂ ਤੁਸੀਂ ਪਿਆਰ ਕਰਦੇ ਪਏ ਹੋ, ਇੱਦਾਂ ਹੀ ਸਾਨੂੰ ਪਿਆਰ ਕਰਦੇ ਰਹੋ। ਤੇ ਵਧੀਆ ਲੱਗਦਾ ਵਾ, ਬਹੁਤ ਵਧੀਆ ਵਧੀਆ ਕੰਟੈਂਟ ਲੈ ਕੇ ਆਵਾਂਗੇ ਤੁਹਾਡੇ ਕੋਲ ਅਸੀਂ, ਤੇ ਲੈ ਕੇ ਆਉਂਦੇ ਵੀ ਆ। ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਕਿਸੇ ਦੀ ਆਡੀਓ ਯੂਜ਼ ਨਾ ਕਰੀਏ, ਕੋਈ ਗਾਣੇ ਤੇ ਨੱਚੀਏ ਟੱਪੀਏ ਨਾ। ਚਲੋ ਸਾਰੇ ਲੋਕੀ ਕਰਦੇ, ਬਟ ਸਾਡੀ ਕੋਸ਼ਿਸ਼ ਇਹੀ ਹੈ ਕੋਈ ਫੈਮਿਲੀ, ਕੋਈ ਪੋਲੀਟੀਕਲ ਜਾਂ ਹਰ ਕੋਈ ਤਰੀਕੇ ਦਾ ਕੰਟੈਂਟ ਆਪਾਂ ਬਣਾ ਕੇ ਤੁਹਾਡੇ ਅੱਗੇ ਪੇਸ਼ ਕਰੀਏ। ਤੇ ਬਹੁਤ ਬਹੁਤ ਧੰਨਵਾਦੀ ਤੁਹਾਡੇ Awaam Media ਦਾ।
ਇਹ ਆ ਕਿ ਜਿਸ ਤਰ੍ਹਾਂ ਇਹ ਵੀਡੀਓ ਬਣਾਉਂਦੇ ਦੋਵੇਂ ਮੀਆਂ ਬੀਬੀ, ਠੀਕ ਹੈ ਕਿ ਨਹੀਂ? ਮੇਰੇ ਪੋਤਰੀਆਂ ਪੋਤਰੇ ਆ ਨਾ, ਉਹ ਬਹੁਤ ਜ਼ਿਆਦਾ ਸਾਥ ਦਿੰਦੇ ਇਹਨਾਂ ਨੂੰ। ਉਹਨਾਂ ਨੂੰ ਵੀ ਮੈਂ ਆਪਣਾ ਸਾਰਿਆਂ ਨੇ ਵੇਖਿਆ ਹੀ ਹੋਣਾ ਆ ਵੀ ਦੋ ਪੋਤਰੇ ਮੇਰੇ ਤੇ ਨਾਲ ਪੋਤਰੀ ਮੇਰੀ, ਉਹ ਵੀ ਨਾਲ ਇਹਨਾਂ ਦੇ ਪੂਰਾ ਵੀਡੀਓ ਦੇ ਵਿੱਚ ਆਉਂਦੇ ਆ। ਉਹ ਵੀ ਵੀਡੀਓ ਵਿੱਚ ਆਉਂਦੇ ਆ ਪੂਰਾ, ਉਹਨਾਂ ਦੇ ਨਾਲ ਮਤਲਬ ਕਿ ਸੀਨ ਦੇ ਵਿੱਚ ਸੀਨ ਮਿਲਾ ਕੇ ਪੂਰੀ ਗੱਲਬਾਤ ਹਰ ਇੱਕ ਕਰਦੇ ਆ। ਆਹ ਵੇਖੋ ਪੋਤਰੀ।
ਕੀ ਕਹੋਗੇ ਤੁਸੀਂ?
ਦੱਸੋ ਜੀ, ਤੁਸੀਂ ਕੀ ਕਰਨਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਕਰੋ।
ਸਤਿ ਸ਼੍ਰੀ ਅਕਾਲ ਕਹੋ, ਸਤਿ ਸ਼੍ਰੀ ਅਕਾਲ ਕਹੋ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਇਹ ਵੀ ਵੀਡੀਓ ਦੇ ਵਿੱਚ ਆਉਂਦੇ ਨੇ ਤੁਹਾਡੇ ਨਾਲ?
ਹਾਂਜੀ, ਇਹ ਵੀ ਕਿਸੇ ਨਾ ਕਿਸੇ ਵੀਡੀਓ 'ਚ ਤੁਹਾਨੂੰ ਵੇਖ ਜਾਣਗੇ।
ਕਿਸੇ ਨਾ ਕਿਸੇ ਵੀਡੀਓ ਜਦੋਂ ਸਾਨੂੰ ਕਲਾਕਾਰਾਂ, ਬਾਲ ਕਲਾਕਾਰ ਦੀ ਲੋੜ ਪੈਂਦੀ ਹੈ, ਫਿਰ ਸਾਡੇ ਘਰ ਵਿੱਚ ਹੈਗੇ ਨੇ, ਅਸੀਂ ਇਹਨਾਂ ਨੂੰ ਫਿਰ ਕੰਮ ਕਰਵਾਈਦਾ।
ਇਹ ਤੇ ਜਦੋਂ ਆਇਆ ਨਾ ਜਿਹੜਾ ਮੈਂ ਭੁਕਾਨਾ ਲੈਣਾ ਆ ਵੀ ਮੈਨੂੰ ਭੁਕਾਨਾ ਲੈ ਦਿਓ, ਮੈਨੂੰ ਸਾਈਕਲ ਵੀ ਨਹੀਂ ਤੁਸੀਂ ਲੈ ਕੇ ਦਿੱਤਾ, ਉਹ ਇਹ ਆ। ਤੇ ਆ ਜਿਹੜੀ ਆ ਇਹ ਚਾਈਨੀਜ਼ ਟੀਚਰ ਵਿੱਚ ਦੋਵੇਂ ਜਣੇ ਆ, ਇਹ ਦੋਵੇਂ ਭੈਣ ਭਰਾ, ਤਿੰਨੇ ਜਣੇ ਤੁਸੀਂ।
ਚਾਈਨੀਜ਼ ਟੀਚਰ ਵਾਲੀ ਉਹ ਚਲੋ ਇਹਨਾਂ ਨੂੰ ਹਾਂ, ਇੱਕ ਸਪਰਿੰਗ ਰੋਲ ਵਾਲੀ ਬੜੀ ਫੇਮਸ ਹੈ ਕਿ ਚਾਚੀ ਵਾਸਤੇ ਸਪਰਿੰਗ ਰੋਲ ਲੈ ਕੇ ਆਇਆ।
ਹਾਂ, ਤੇ ਇਹ ਵੀ ਨਾਲ ਇਹਨਾਂ ਦੀ ਬੇਟੀ ਆ, ਇਹ ਵੀ ਆਉਂਦੀ ਹੈ।